ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਸਭ ਤੋਂ ਪਹਿਲਾਂ ਦੱਸਦੇ ਹਾਂ, ਕਿਸਾਨ ਦਿੱਲੀ ਕੂਚ ਵੱਲ ਸ਼ੰਭੂ ਬਾਰਡਰ ਤੋਂ ਹੋਏ ਅੱਜ ਰਵਾਨਾ। ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਤੋਂ ਅੱਜ ਕਿਸਾਨ ਦਿੱਲੀ ਦੇ ਲਈ ਰਵਾਨਾ ਹੋਣਗੇ। ਇਸ ਦੇ ਨਾਲ ਹੀ ਹਰਿਆਣਾ ਸਰਕਾਰ ਨੇ ਅਲਰਟ ਜਾਰੀ ਕੀਤਾ ਹੈ। ਹਰਿਆਣਾ ਸਰਕਾਰ ਨੇ ਕਿਹਾ ਗਿਆ ਹੈ ਕਿ ਅੱਜ ਕਿਸਾਨਾਂ ਨੂੰ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਗਈ ਹੈ ਅਤੇ ਬਿਨਾਂ ਇਜਾਜ਼ਤ ਤੋਂ ਕੋਈ ਵੀ ਕਿਸਾਨ ਸਰਹੱਦ ਪਾਰ ਨਹੀਂ ਕਰ ਸਕੇਗਾ। ਤੇ ਇਸੇ ਦੇ ਲਈ ਅੱਜ ਹਰਿਆਣਾ ਅਤੇ ਪੰਜਾਬ ਦੀ ਪੁਲਿਸ ਹੈ, ਉਸਨੇ ਸਰਹੱਦ ਦੇ ਉੱਪਰ ਕਾਫੀ ਜ਼ਿਆਦਾ ਸਿਕਿਉਰਿਟੀ ਨੂੰ ਵਧਾ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅੱਜ 101 ਕਿਸਾਨਾਂ ਦਾ ਜੱਥਾ ਦਿੱਲੀ ਦੇ ਲਈ ਰਵਾਨਾ ਹੋਵੇਗਾ ਤੇ ਇਸੇ ਲਈ ਅੱਜ ਸ਼ੰਭੂ ਬਾਰਡਰ ਦੇ ਉੱਪਰ ਜੋ ਕਿ ਹਾਈ ਸਿਕਿਉਰਿਟੀ ਦਾ ਅਲਰਟ ਕੀਤਾ ਗਿਆ ਹੈ ਤੇ ਨਵੇਂ ਨੈਟ, ਕੈਮਰਾ ਅਤੇ ਮਾਈਕ ਵੀ ਲਗਾਏ ਗਏ ਨੇ। ਸਿਕਿਉਰਿਟੀ ਇਸ ਵੇਲੇ ਕਾਫੀ ਜ਼ਿਆਦਾ ਸਖਤ ਕਰ ਦਿੱਤੀ ਗਈ ਹੈ। ਹਰਿਆਣਾ ਅਤੇ ਪੰਜਾਬ ਦੀ ਜੋ ਪੁਲਿਸ ਹੈ, ਇਸ ਵੇਲੇ ਕਾਫੀ ਜ਼ਿਆਦਾ ਅਲਰਟ ਦੇ ਉੱਤੇ ਹੈ। ਅੰਬਾਲਾ ਜ਼ਿਲ੍ਹੇ ਅਤੇ ਖਨੌਰੀ ਸਰਹੱਦ ਤੇ BNS ਦੀ ਧਾਰਾ 163 ਲਗਾਈ ਗਈ ਹੈ। ਪਹਿਲੇ ਇਸ ਤੇ ਧਾਰਾ 144 ਸੀਗੀ। ਅਜਿਹੇ ਦੇ ਵਿੱਚ ਜੇਕਰ ਇੱਥੇ ਪੰਜ ਜਾਂ ਪੰਜ ਤੋਂ ਜ਼ਿਆਦਾ ਲੋਕ ਇਕੱਠੇ ਹੁੰਦੇ ਹਨ ਤੇ ਉਹਨਾਂ ਦੇ ਖਿਲਾਫ ਜੋ ਕੀ ਹੈ ਕਾਰਵਾਈ ਕੀਤੀ ਜਾਵੇਗੀ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਅੰਬਾਲਾ ਦੇ ਡਿਪਟੀ ਕਮਿਸ਼ਨਰ ਨੇ ਪੂਰੇ ਦੇਸ਼ ਦੇ ਸਾਹਮਣੇ ਉਲਝਾਉਣ ਵਾਲੀ ਸਥਿਤੀ ਰੱਖ ਦਿੱਤੀ ਹੈ। 10-15 ਹਜ਼ਾਰ ਕਿਸਾਨ ਦਿੱਲੀ ਵੱਲ ਜਾਣਗੇ, ਪਰ ਅਸੀਂ ਪਹਿਲਾਂ ਹੀ ਸਪਸ਼ਟ ਕਰ ਰਹੇ ਹਾਂ ਕਿ ਸਿਰਫ 101 ਕਿਸਾਨ ਪੈਦਲ ਹੀ ਦਿੱਲੀ ਜਾਣਗੇ। ਇਸ ਦੇ ਲਈ ਲਿਸਟ ਵੀ ਮੀਡੀਆ ਦੇ ਸਾਹਮਣੇ ਜਾਰੀ ਕਰ ਦਿੱਤੀ ਗਈ ਹੈ। ਪਹਿਲਾਂ ਵੀ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਕਹਿੰਦੀ ਹੈ ਕਿ ਕਿਸਾਨ ਟਰੈਕਟਰ ਟਰਾਲੀਆਂ ਨੂੰ ਸੰਬੋਧ ਕਰ ਰਹੇ ਹਨ, ਇਸ ਦੇ ਨਾਲ ਹੀ ਅੱਗੇ ਵਧਦੇ ਹਨ, ਬਿਨਾਂ ਇਹਨਾਂ ਦੇ ਅੱਗੇ ਨਹੀਂ ਵਧ ਸਕਦੇ ਜਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਵੇਗਾ। ਅਸੀਂ ਕਹਿ ਰਹੇ ਹਾਂ ਕਿ ਸਾਡੇ ਕੋਲ ਕੁਝ ਨਹੀਂ ਹੋਵੇਗਾ, ਸਿਰਫ ਝੰਡਾ ਅਤੇ ਜ਼ਰੂਰੀ ਚੀਜ਼ਾਂ ਹੀ ਹੋਣਗੀਆਂ। ਪੰਧੇਰ ਨੇ ਪਹਿਲੇ ਵੀ ਕਿਹਾ ਕਿ ਖਾਪ ਉਹਨਾਂ ਦਾ ਵਿਰੋਧ ਕਰਦੀ ਹੈ, ਪਰ ਪੂਰੀ ਦੁਨੀਆ 'ਚ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਹੈ ਕਿ ਖਾਪ ਅਤੇ ਵਪਾਰੀ ਕਿਸਾਨ ਦੀ ਰਹਿਮਤ ਕਰਦੇ ਹਨ। ਸਭ ਨੂੰ ਪਤਾ ਹੈ ਕਿ ਜੇਕਰ ਕਿਸਾਨ ਅੱਗੇ ਵਧਣਗੇ ਤਾਂ ਸਰਹੱਦ ਖੁੱਲ ਜਾਵੇਗਾ, ਪਰ ਹਰਿਆਣਾ ਸਰਕਾਰ ਸਰਹੱਦ ਖੋਲਣ ਨਹੀਂ ਦੇ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਧਰਨਾ ਜੋ ਕੱਲ ਸ਼ਾਂਤਮਈ ਸੀਗਾ, ਅੱਜ ਭਵਿੱਖ ਦੇ ਵਿੱਚ ਅਜਿਹਾ ਹੀ ਕਰੇਗਾ। ਇੱਕ ਵਾਰੀ ਫੇਰ ਤੋਂ ਕਿਸਾਨਾਂ ਦੀਆਂ ਮੰਗਾਂ ਨਾ ਪੂਰੀਆਂ ਹੋਣ ਕਰਕੇ ਕਿਸਾਨਾਂ ਨੇ ਵੱਡਾ ਧਰਨਾ ਦਿੱਤਾ ਹੈ ਤੇ ਅੱਜ ਉਹਨਾਂ ਨੇ ਇੱਕ ਅਲਰਟ ਜਾਰੀ ਕੀਤਾ ਹੈ ਕਿ ਜਿੰਨੇ ਵੀ 101 ਕਿਸਾਨ ਨੇ ਅੱਜ ਦਿੱਲੀ ਦੇ ਵੱਲ ਰਵਾਨਾ ਹੋਣਗੇ। ਬਿਨਾਂ ਕਿਸੇ ਟਰੈਕਟਰ ਅਤੇ ਟਰਾਲੀਆਂ ਦੇ ਕਿਸਾਨ ਜੋ ਕਿ ਪੈਦਲ ਆਪਣਾ ਝੰਡਾ ਲੈ ਕੇ ਤੇ ਨਾਲ ਹੀ ਕੁਝ ਜ਼ਰੂਰੀ ਵਸਤੂਆਂ ਲੈ ਕੇ ਦਿੱਲੀ ਦੇ ਵੱਲ ਰਵਾਨਾ ਹੋਣਗੇ। ਦਿੱਲੀ ਕੂਚ ਵੱਲ ਹੋਏ ਰਵਾਨਾ ਕਿਸਾਨਾਂ ਨੂੰ ਲੈ ਕੇ ਗਵਰਨਮੈਂਟ ਨੇ ਕੀਤਾ ਇਹ ਅਲਰਟ ਜਾਰੀ। ਕਿਸਾਨ ਮੋਰਚੇ ਦੇ ਵਿਚਾਲੇ ਹੀ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਹਰਿਆਣਾ ਸਰਕਾਰ ਨੇ ਨਵਾਂ ਅਲਰਟ ਜਾਰੀ ਕੀਤਾ ਗਿਆ ਹੈ। ਅੰਬਾਲਾ ਦੇ ਵਿੱਚ 9 ਦਸੰਬਰ ਤੱਕ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰਨ ਦਾ ਸਰਕਾਰ ਨੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਦਿੱਲੀ ਕੂਚ ਵੱਲ ਕਿਸਾਨ ਪੰਜਾਬ ਹਰਿਆਣਾ ਤੋਂ ਰਵਾਨਾ ਹੋਣਗੇ। 101 ਕਿਸਾਨ ਦਾ ਜੱਥਾ ਹੈ ਜੋ ਕਿ ਅੱਜ ਪੈਦਲ ਦਿੱਲੀ ਕੂਚ ਵੱਲ ਰਵਾਨਾ ਹੋਵੇਗਾ ਤੇ ਪੰਜਾਬ ਅਤੇ ਹਰਿਆਣਾ ਦੀ ਸਰਕਾਰ ਨੇ ਸਿੰਘੂ ਬਾਰਡਰ, ਇਸ ਦੇ ਨਾਲ ਨਾਲ ਹੀ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਸੁਰੱਖਿਆ ਜੋ ਕਿ ਕਾਫੀ ਜ਼ਿਆਦਾ ਵਧਾ ਦਿੱਤੀ ਹੈ ਤੇ ਕਿਸਾਨ ਹੁਣ ਜੋ ਕਿ ਪਿੱਛੇ 11 ਮਹੀਨੇ ਤੋਂ ਡਟੇ ਹੋਏ ਸਨ ਤੇ ਹੁਣ ਉਹ ਦਿੱਲੀ ਕੂਚ ਵੱਲ ਰਵਾਨਾ ਹੋਣਗੇ। ਇਸ ਦੇ ਵਿਚਾਲੇ ਜੋ ਸਰਕਾਰ ਹੈ ਨਵੇਂ ਤੋਂ ਨਵੇਂ ਅਪਡੇਟ ਜਾਰੀ ਕਰੀ ਜਾ ਰਹੀ ਹੈ। ਪੰਜਾਬ ਦੇ ਨਾਲ ਲੱਗਦੇ ਅੰਬਾਲਾ ਦੇ ਪਿੰਡਾਂ ਦੇ ਵਿੱਚ 9 ਦਸੰਬਰ ਤੱਕ ਇੰਟਰਨੈਟ ਸੇਵਾਵਾਂ ਜੋ ਕਿ ਹੁਣ ਬੰਦ ਰਹਿਣਗੀਆਂ। ਦੱਸਣਯੋਗ ਇਹ ਹੈ ਕਿ ਪੰਜਾਬ ਅਤੇ ਹਰਿਆਣਾ ਦੀਆਂ ਸਰਹੱਦਾਂ ਤੇ ਬੀਤੇ 11 ਮਹੀਨੇ ਤੋਂ ਕਿਸਾਨ ਧਰਨਾ ਲਗਾ ਰਹੇ ਸਨ। ਕਿਸਾਨ ਇੱਥੇ ਹੀ ਟਰੈਕਟਰ ਟਰਾਲੀਆਂ 'ਚ ਸੌਂਦੇ ਸਨ ਅਤੇ ਖਾਣਾ ਪੀਣਾ ਵੀ ਇੱਥੇ ਹੀ ਕਿਸਾਨਾਂ ਦਾ ਹੋ ਰਿਹਾ ਸੀ। ਹੁਣ ਕਿਸਾਨਾਂ ਨੇ ਦਿੱਲੀ ਜਾਣ ਦਾ ਐਲਾਨ ਕੀਤਾ ਹੈ। ਹਾਲਾਂਕਿ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ ਸੀ ਪਹਿਲਾਂ, ਹੁਣ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ ਕਿ ਕਿਸਾਨ ਹੁਣ ਜੋ ਕਿ ਸਿਰਫ ਪੈਦਲ ਦਿੱਲੀ ਤੱਕ ਜਾ ਸਕਦੇ ਨੇ। ਇਸ ਕਾਰਵਾਈ ਦੇ ਦਰਮਿਆਨ ਦੱਸ ਦਈਏ ਕਿ ਐਕਟ ਦੀ ਧਾਰਾ 20 ਦੇ ਤਹਿਤ ਕੀਤੀ ਗਈ ਹੈ। ਐਡੀਸ਼ਨਲ ਚੀਫ ਸੈਕਟਰੀ ਸੁਮਿਤਰਾ ਮਿਸ਼ਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਝ ਕਿਸਾਨ ਸੰਗਠਨਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਡਾਇਰੈਕਟਰ ਜਨਰਲ ਸੀਆਈਡੀ ਅਤੇ ਅੰਬਾਲਾ ਦੇ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਬੇਨਤੀ ਤੇ ਇਹ ਕਿਹਾ ਹੈ ਕਿ ਕਿਸਾਨਾਂ ਦੇ ਦਿੱਲੀ ਕੂਚ ਦੇ ਨਾਲ ਅਮਨ ਸ਼ਾਂਤੀ ਭੰਗ ਹੋ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਰਾਹੀਂ ਭੜਕਾਊ ਸਮੱਗਰੀ ਦੇ ਜੋ ਕਿ ਹੈ ਗਲਤ ਅਫਵਾਹਾਂ ਫੈਲਾਈਆਂ ਜਾ ਸਕਦੀਆਂ ਨੇ। ਇਹਨਾਂ ਸਭ ਨੂੰ ਦੇਖਦਿਆਂ ਹੋਇਆਂ ਦੂਰਸੰਚਾਰ ਐਕਟ 2023 ਦੇ ਸੈਕਸ਼ਨ 20 ਦੁਆਰਾ ਪ੍ਰਦਾਨ ਹੋਈਆਂ ਸ਼ਕਤੀਆਂ ਦੀ ਵਰਤੋਂ ਕੀਤੀ ਗਈ ਹੈ ਅਤੇ ਟੈਲੀਕਾਮ ਸੇਵਾਵਾਂ ਅਤੇ ਮੋਬਾਈਲ ਇੰਟਰਨੈਟ ਦੀ ਸਹੂਲਤ ਨੂੰ ਮੁਅੱਤਲ ਕੀਤਾ ਜਾਵੇ। ਇਹ ਹੁਕਮ ਜ਼ਿਲ੍ਹਾ ਅੰਬਾਲਾ ਦੇ ਅਧਿਕਾਰ ਖੇਤਰ ਵਿੱਚ ਪੈਂਦੇ ਪਿੰਡ ਡਡਿਆਣਾ, ਬੜੀਅਲ ਤੇ ਹੋਰ ਜਿੰਨੇ ਵੀ ਪਿੰਡ ਲੱਗਦੇ ਨੇ ਉਹਨਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਹੁਣ ਇੰਟਰਨੈਟ ਦੀਆਂ ਸੇਵਾਵਾਂ ਨੂੰ ਬੰਦ ਕੀਤਾ ਜਾਵੇਗਾ। ਇੱਕ ਵਾਰੀ ਫੇਰ ਦੱਸ ਦਈਏ ਕਿ ਹੁਣ 11 ਮਹੀਨੇ ਤੋਂ ਬਾਅਦ ਦਿੱਲੀ ਕੂਚ ਨੂੰ ਕਿਸਾਨ ਪੈਦਲ ਰਵਾਨਾ ਹੋਣਗੇ। ਇਸ ਦੇ ਵਿੱਚ 101 ਕਿਸਾਨਾਂ ਦਾ ਜੱਥਾ ਜੋ ਕਿ ਹੈ ਦਿੱਲੀ ਵੱਲ ਜਾਵੇਗਾ ਤੇ ਇਸ ਵਿਚਾਲੇ ਸਰਕਾਰ ਜੋ ਕਿ ਨਵੇਂ ਤੋਂ ਨਵੇਂ ਅਲਰਟ ਜਾਰੀ ਕਰ ਰਹੀ ਹੈ ਤੇ ਸੁਰੱਖਿਆ ਜੋ ਕਿ ਕਾਫੀ ਜ਼ਿਆਦਾ ਸਖਤ ਕਰੀ ਜਾ ਰਹੀ ਹੈ। ਤੇ ਸਰਕਾਰ ਨੇ ਕਿਹਾ ਹੈ ਕਿ ਟਰੈਕਟਰ ਟਰਾਲੀਆਂ ਲੈ ਕੇ ਜੋ ਕਿਸਾਨ ਹੈ ਕਾਫੀ ਜ਼ਿਆਦਾ ਪ੍ਰਦਰਸ਼ਨ ਕਰਦੇ ਨੇ ਤੇ ਹੁਣ ਕਿਸਾਨ ਦਿੱਲੀ ਦੇ ਵੱਲ ਆਪਣੇ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣਗੇ। ਤੇ ਇਸ ਦੇ ਵਿਚਾਲੇ ਸਰਕਾਰ ਨੇ ਇੱਕ ਹੋਰ ਨਵਾਂ ਅਪਡੇਟ ਕੀਤਾ ਹੈ ਕਿ ਹੁਣ 9 ਦਸੰਬਰ ਤੱਕ ਇੰਟਰਨੈਟ ਨੂੰ ਬੰਦ ਕਰ ਦਿੱਤਾ ਜਾਵੇਗਾ, ਕਿਉਂਕਿ ਇੰਟਰਨੈਟ ਦੇ ਰਾਹੀਂ ਗਲਤ ਗਲਤ ਸਮੱਗਰੀਆਂ ਜੋ ਕਿ ਹੈ ਲੋਕਾਂ ਨੂੰ ਦਰਸਾਈ ਜਾਂਦੀ ਹੈ ਤੇ ਕਿਸਾਨ ਜੋ ਕਿ ਹੋਰ ਜ਼ਿਆਦਾ ਭੜਕ ਜਾਂਦੇ ਨੇ। ਆਰਬੀਆਈ ਦਾ ਵੱਡਾ ਫੈਸਲਾ ਸਾਹਮਣੇ ਆਇਆ। ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਸ਼ਕਤੀਕਾਂਤ ਦਾਸ ਨੇ ਅੱਜ ਐਮਪੀਸੀ ਦੇ ਵਿੱਚ ਲਏ ਗਏ ਫੈਸਲਿਆਂ ਦੀ ਜਾਣਕਾਰੀ ਸਾਂਝਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਐਮਪੀਸੀ ਨੇ ਇਸ ਵਾਰੀ ਰੈਪੋ ਰੇਟ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ, ਇਸ ਤੋਂ 6.5 ਦੇ ਉੱਤੇ ਹੀ ਬਰਕਰਾਰ ਰੱਖਣ ਦਾ ਫੈਸਲਾ ਲਿੱਤਾ ਗਿਆ ਹੈ। ਰੈਪੋ ਰੇਟ ਉਹ ਦਰ ਹੈ ਜਿਸ ਦਰ ਦੇ ਉੱਪਰ ਆਰਬੀਆਈ ਜੋ ਕਿ ਹੈ ਦੂਜੇ ਬੈਂਕਾਂ ਨੂੰ ਲੋਨ ਦਿੰਦਾ ਹੈ। ਜੇਕਰ ਰੈਪੋ ਰੇਟ ਵੱਧਦਾ ਹੈ ਤਾਂ ਬਾਕੀ ਜਿੰਨੇ ਵੀ ਬੈਂਕ ਨੇ ਉਹਨਾਂ ਦੇ ਉੱਪਰ ਵੀ ਜੋ ਵਿਆਜ ਦਾ ਦਰ ਹੈ ਉਹ ਵੱਧ ਜਾਂਦਾ ਹੈ, ਜਿਸ ਦਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਜਿਸ ਦਾ ਮਤਲਬ ਇਹ ਹੈ ਕਿ ਤੁਹਾਡੇ ਲਿੱਤੇ ਗਏ ਪਰਸਨਲ ਲੋਨ, ਕਾਰ ਲੋਨ ਜਾਂ ਫਿਰ ਹੋਮ ਲੋਨ ਦੇ ਉੱਪਰ ਜੋ ਵੀ ਵਿਆਜ ਹੈ ਉਸ ਦੇ ਵਿੱਚ ਵਾਧਾ ਹੋ ਜਾਂਦਾ ਹੈ। ਸ਼ਕਤੀਕਾਂਤ ਦਾਸ ਨੇ ਨਕਦੀ ਰਾਖਵਾਂ ਅਨੁਪਾਤ ਘਟਾ ਕੇ 4% ਕਰਨ ਦਾ ਫੈਸਲਾ ਲਿੱਤਾ ਹੈ। ਪਹਿਲਾਂ ਇਹ 4.5% ਸੀ। ਇਸ ਦੇ ਨਾਲ ਨਕਦੀ ਦੀ ਸਮੱਸਿਆ ਹੱਲ ਹੋ ਜਾਵੇਗੀ। ਦਾਸ ਨੇ ਕਿਹਾ ਹੈ ਕਿ ਕੇਂਦਰੀ ਬੈਂਕ ਦਾ ਨਿਰਧਾਰ ਨੀਤੀਗਤ ਰੂਪ ਇਸ ਦੇ ਨਾਲ ਮੇਲ ਖਾਂਦਾ ਹੈ। ਕੈਸ਼ ਰਿਜ਼ਰਵ ਅਨੁਪਾਤ CRR ਬੈਂਕਾਂ ਦੇ ਜਮ੍ਹਾਂ ਦਾ ਉਹ ਹਿੱਸਾ ਹੈ ਜਿਨ੍ਹਾਂ ਨੂੰ ਲਾਜ਼ਮੀ ਤੌਰ ਤੇ RBI ਕੋਲ ਰੱਖਣਾ ਹੁੰਦਾ ਹੈ। RBI ਨੇ ਇਸ ਕਦਮ ਨਾਲ ਬੈਂਕ ਨੂੰ 1.16 ਲੱਖ ਕਰੋੜ ਰੁਪਏ ਨਕਦੀ ਉਪਲਬਧ ਹੋਵੇਗੀ। ਸ਼ਕਤੀਕਾਂਤ ਦਾਸ ਨੇ ਇਸ ਦੇ ਨਾਲ ਕਿਹਾ ਹੈ ਕਿ ਵਿੱਤੀ ਮਾਲ ਮਹਿੰਗਾਈ ਦਰ 4.8% ਰਹਿਣ ਦੀ ਉਮੀਦ ਹੈ। ਤੀਜੀ ਤਿਮਾਹੀ ਇਸ ਦੇ ਵਿੱਚ 5.7% ਤੱਕ ਵਧਣ ਦੀ ਉਮੀਦ ਹੈ, ਪਰ ਚੌਥੀ ਤਿਮਾਹੀ ਦੇ ਵਿੱਚ ਘਟ ਕੇ 4.5 ਹੋ ਜਾਵੇਗੀ। ਅਗਲੇ ਸਾਲ ਦੀ ਪਹਿਲੀ ਤਿਮਾਹੀ ਦੇ ਵਿੱਚ ਇਹ 4.6% ਅਤੇ ਦੂਜੀ ਤਿਮਾਹੀ ਦੇ ਵਿੱਚ 4% ਰਹਿਣ ਦਾ ਅਨੁਮਾਨ ਲਗਾਇਆ ਗਿਆ। RBI governor ਨੇ ਕਿਹਾ ਹੈ ਕਿ ਵਿੱਤੀ ਸਾਲ 2025 ਦੇ ਵਿੱਚ GDP ਵਿਕਾਸ ਦਰ 6.6% ਰਹਿਣ ਦਾ ਅਨੁਮਾਨ ਲਗਾਇਆ ਗਿਆ ਹੈ। ਇਹ ਤੀਜੀ ਤਿਮਾਹੀ ਦੇ ਵਿੱਚ 6.8% ਤੇ ਰਹਿ ਸਕਦਾ ਹੈ, ਜਦੋਂ ਤੱਕ ਚੌਥੀ ਤਿਮਾਹੀ ਦੇ ਵਿੱਚ 7.2% ਤੱਕ ਵੱਧ ਜਾਏਗਾ। ਅਗਲੀ ਵਿੱਤੀ ਸਾਲ ਦੀ ਪਹਿਲੀ ਤਿਮਾਹੀ ਦੇ ਵਿੱਚ ਇਹ 6.9% ਅਤੇ ਦੂਜੀ ਤਿਮਾਹੀ ਦੇ ਵਿੱਚ 7.3% ਰਹਿਣ ਦਾ ਅਨੁਮਾਨ ਜੋ ਕਿ ਦੱਸਿਆ ਗਿਆ। MCP ਨੇ 4 ਤੋਂ 2 ਬਹੁਮਤ ਦੇ ਨਾਲ ਰੈਪੋ ਦਰ ਨੂੰ 6.5% ਤੇ ਬਰਕਰਾਰ ਰੱਖਣ ਦਾ ਫੈਸਲਾ ਲਿੱਤਾ ਹੈ। SDF ਦਰ 6.25% ਅਤੇ MSF ਦਰ 6.75% ਤੇ ਕੋਈ ਵਾਰ ਬਦਲਾਵ ਨਹੀਂ ਹੈ। ਬੈਂਕ ਨੇ ਆਪਣਾ ਨਿਰਪੱਖ ਰੂਪ ਬਰਕਰਾਰ ਰੱਖਿਆ ਹੈ। ਦਾਸ ਨੇ ਕਿਹਾ ਹੈ ਕਿ MPC ਨੇ ਸੰਬੰਧੀ ਦੇ ਨਾਲ ਨਿਰਪੱਖ ਨੀਤੀਗਤ ਰੁਖ ਕਾਇਮ ਰੱਖਣ ਦਾ ਫੈਸਲਾ ਕੀਤਾ ਹੈ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ RBI ਦੇ ਗਵਰਨਰ ਸ਼ਕਤੀਕਾਂਤ ਦਾਸ ਨੇ ਇੱਕ ਵੱਡਾ ਫੈਸਲਾ ਸੁਣਾਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ MCP ਨੇ ਆਪਣੇ ਰੈਪੋ ਰੇਟ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਹੈ। 6.5% ਜੋ ਰੈਪੋ ਰੇਟ ਹੈ, ਉਸ ਨੂੰ ਰੱਖਿਆ ਗਿਆ ਹੈ। ਜੇਕਰ ਰੈਪੋ ਰੇਟ ਵੱਧਦਾ ਹੈ ਤਾਂ ਬੈਂਕਾਂ ਨੂੰ ਵੀ ਇਸ ਦਾ ਕਾਫੀ ਜ਼ਿਆਦਾ ਖਾਮਿਆਜ਼ਾ ਭੁਗਤਣਾ ਪੈਂਦਾ ਹੈ, ਜਿਸ ਦੇ ਨਾਲ ਲੋਕਾਂ ਨੂੰ ਵੀ ਇਸ ਦਾ ਭੁਗਤਾਨ ਕਰਨਾ ਪੈਂਦਾ ਹੈ। ਰੈਪੋ ਰੇਟ ਦਾ ਮਤਲਬ ਹੈ ਵਿਆਜ ਦਰ ਦਾ ਵੱਧ ਜਾਣਾ। ਖੰਨੇ ਦੇ ਵਿੱਚ ਹੋਇਆ ਭਿਆਨਕ ਸੜਕ ਹਾਦਸਾ, Back to Back ਪੰਜ ਗੱਡੀਆਂ ਇੱਕ ਦੂਜੇ ਦੇ ਵਿੱਚ ਜਾ ਵੱਜੀਆਂ। ਖੰਨੇ ਤੋਂ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ। ਦੱਸ ਦਈਏ ਕਿ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਵੱਡਾ ਹਾਦਸਾ ਹੋਇਆ। ਪੰਜ ਗੱਡੀਆਂ ਦੀ ਆਪਸ ਦੇ ਵਿੱਚ Back to Back ਟੱਕਰ ਹੋਈ ਹੈ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ ਤੇ ਇੰਨਾ ਸ਼ੁਕਰ ਹੈ ਕਿ ਕਿਸੇ ਵੀ ਵਿਅਕਤੀ ਦੀ ਜਾਨ ਨਹੀਂ ਗਈ ਹੈ। ਮੌਕੇ ਦੇ ਉੱਤੇ ਪੁਲਿਸ ਨੇ ਪਹੁੰਚ ਕੇ ਮਾਮਲੇ ਨੂੰ ਸੰਭਾਲ ਲਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਹਰਿਆਣਾ ਰੋਡਵੇਜ਼ ਦੀ ਵੀ ਇੱਕ ਬੱਸ ਸ਼ਾਮਿਲ ਸੀ, ਪਰ ਸਵਾਰੀਆਂ ਨੂੰ ਕੁਝ ਵੀ ਨਹੀਂ ਹੋਇਆ ਅਤੇ ਤਿੰਨ ਲੋਕ ਜ਼ਖਮੀ ਹੋਏ ਨੇ। ਪੁਲਿਸ ਨੇ ਮੌਕੇ ਦੇ ਉੱਤੇ ਆ ਕੇ ਜੋ ਮਾਮਲਾ ਪੂਰਾ ਸੰਭਾਲ ਲਿੱਤਾ ਤੇ ਜੋ ਜ਼ਖਮੀ ਲੋਕ ਸਨ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਹਨਾਂ ਦਾ ਇਲਾਜ ਅਜੇ ਚੱਲ ਰਿਹਾ ਹੈ। ਜ਼ਖਮੀਆਂ ਦੀ ਪਛਾਣ ਤੁਹਾਨੂੰ ਦੱਸ ਦਈਏ ਕਿ ਜ਼ਖਮੀਆਂ ਦੀ ਪਛਾਣ ਦੱਸੀ ਜਾ ਰਹੀ ਹੈ ਡਰਾਈਵਰ ਤੋਖਰਾਜ ਵਾਸੀ ਜ਼ਿਲ੍ਹਾ ਮਹਿੰਦਰਗੜ੍ਹ, ਜੋ ਕਿ ਹਰਿਆਣਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਕੰਡਕਟਰ ਸਤੀਸ਼ ਵਾਸੀ ਝੱਜਰ, ਇਹ ਵੀ ਹਰਿਆਣਾ ਦਾ ਹੈ। ਹਰਿਆਣਾ ਦੇ ਵਿੱਚ ਜੋ ਕਿ ਇਹ ਰਹਿਣ ਵਾਲੇ ਵਿਅਕਤੀ ਸਨ ਅਤੇ ਸੰਦੀਪ ਵਾਸੀ ਯੂਪੀ ਵਜੋਂ, ਜਿਸ ਦੀ ਹਾਲਤ ਗੰਭੀਰ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜ਼ਿਕਰਯੋਗ ਇਹ ਹੈ ਕਿ ਨੈਸ਼ਨਲ ਹਾਈਵੇ ਦੀਆਂ ਲਾਈਟਾਂ ਪਿਛਲੇ ਕਾਫੀ ਸਮੇਂ ਤੋਂ ਬੰਦ ਸਨ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ ਹੈ। ਹਾਦਸੇ ਦੇ ਵਿੱਚ ਜ਼ਖਮੀ ਹੋਏ ਕੈਂਟਰ ਚਾਲਕ ਸੰਦੀਪ ਨੇ ਦੱਸਿਆ ਹੈ ਕਿ ਉਸ ਦੀ ਅੱਗੇ ਸਬਜ਼ੀਆਂ ਨਾਲ ਗੱਡੀ ਭਰੀ ਹੋਈ ਸੀ, ਕੈਂਟਰ ਭਰਿਆ ਹੋਇਆ ਸੀ। ਅਚਾਨਕ ਕੈਂਟਰ ਚਾਲਕ ਨੇ ਬ੍ਰੇਕ ਲਗਾ ਦਿੱਤੀ, ਉਸ ਦਾ ਕੈਂਟਰ ਉਸ ਦੇ ਪਿੱਛੇ ਫਸ ਗਿਆ। ਜਦੋਂ ਪਿੱਛੇ ਤੋਂ ਇੱਕ ਬੱਸ ਹੋਰ ਆਈ ਤਾਂ ਵਾਹਨ ਦੇ ਨਾਲ ਆ ਕੇ ਟਕਰਾ ਗਈ। ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਸੀ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਗਈ ਸੀ। ਸਬਜ਼ੀ ਇੱਕ ਕੈਂਟਰ ਦੇ ਵਿੱਚ ਭਰੀ ਹੋਈ ਸੀ, ਜਿਨ੍ਹਾਂ ਨੇ ਜੋ ਸਬਜ਼ੀਆਂ ਸਨ ਉਸ ਨੂੰ ਮੰਡੀ ਦੇ ਵਿੱਚ ਲੈ ਕੇ ਜਾਣਾ ਸੀ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਅੱਗੇ ਜਾ ਰਹੇ ਕੈਂਟਰ ਨੇ ਅੱਗੇ ਤੋਂ ਕੋਈ ਅਵਾਰਾ ਪਸ਼ੂ ਆ ਗਿਆ ਸੀ, ਜਿਸ ਨੂੰ ਬਚਾਉਂਦੇ ਬਚਾਉਂਦੇ ਇਸ ਦੀ ਟੱਕਰ ਹੋਈ ਜਾਂ ਫਿਰ ਉਸ ਨੂੰ ਨੀਂਦ ਆ ਗਈ ਹੋਵੇਗੀ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਬ੍ਰੇਕ ਲਗਾਉਣ ਤੋਂ ਬਾਅਦ ਪਿੱਛੇ ਜੋ ਗੱਡੀਆਂ ਆ ਰਹੀਆਂ ਸੀ, ਉਹ ਵੀ ਓਵਰ ਸਪੀਡ ਦੇ ਵਿੱਚ ਸੀ। ਆਪਸ ਦੇ ਵਿੱਚ ਗੱਡੀਆਂ ਟਕਰਾ ਗਈਆਂ। Back to Back ਪੰਜ ਗੱਡੀਆਂ ਦੀ ਇਕੱਠੇ ਟੱਕਰ ਹੋਈ ਹੈ। ਹਾਦਸਾ ਨੈਸ਼ਨਲ ਹਾਈਵੇ ਦੇ ਉੱਤੇ, ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਵਾਪਰਿਆ ਹੈ। ਇਸ ਸਮੇਂ ਨੈਸ਼ਨਲ ਹਾਈਵੇ ਦੀਆਂ ਜੋ ਕਿ ਲਾਈਟਾਂ ਬੰਦ ਸਨ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਖੰਨੇ ਦੇ ਨੈਸ਼ਨਲ ਹਾਈਵੇ, ਦਿੱਲੀ ਨੈਸ਼ਨਲ ਹਾਈਵੇ ਦੇ ਉੱਤੇ ਹਾਦਸਾ ਵਾਪਰਿਆ, ਜਿੱਥੇ ਪੰਜ ਗੱਡੀਆਂ ਦੀ Back to Back ਟੱਕਰ ਹੋ ਗਈ ਹੈ। ਇਸ ਦੇ ਵਿੱਚ ਇੱਕ ਹਰਿਆਣਾ ਰੋਡਵੇਜ਼ ਦੀ ਬੱਸ ਵੀ ਸਵਾਰ ਸੀਗੀ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਕੈਂਟਰ ਚਾਲਕ ਨੇ ਅਚਾਨਕ ਹੀ ਬ੍ਰੇਕ ਮਾਰਤੀ ਜਾਂ ਫਿਰ ਉਸ ਦੀ ਅੱਖ ਲੱਗ ਗਈ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। Back to Back ਪਿੱਛੇ ਜੋ ਗੱਡੀਆਂ ਆ ਰਹੀਆਂ ਸੀ, ਉਹ ਵੀ ਓਵਰ ਸਪੀਡ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰ ਚੁੱਕਿਆ। ਕੁੱਲੜ ਪੀਜ਼ਾ ਜੋੜਾ ਇੱਕ ਵਾਰੀ ਫੇਰ ਤੋਂ ਸੁਰਖੀਆਂ ਦੇ ਵਿੱਚ, ਜਾਣੋ ਪੂਰਾ ਮਾਮਲਾ। ਪੰਜਾਬ ਦੇ ਜਲੰਧਰ ਦਾ ਇੱਕ ਮਸ਼ਹੂਰ ਵਾਇਰਲ ਕਪਲ ਕੁੱਲੜ ਪੀਜ਼ਾ ਜੋੜਾ ਇੱਕ ਵਾਰੀ ਫੇਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕਿਆ ਹੈ। ਹੁਣ ਦੱਸਿਆ ਜਾ ਰਿਹਾ ਹੈ ਕਿ ਸਹਿਜ ਅਰੋੜਾ ਅਤੇ ਉਸਦੀ ਪਤਨੀ ਗੁਰਪ੍ਰੀਤ ਕੌਰ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਦੇ ਉੱਪਰ ਅਨਫੋਲੋ ਕਰ ਦਿੱਤਾ ਹੈ। ਦੋਨਾਂ ਨੇ ਇੱਕ ਦੂਜੇ ਨੂੰ ਅਨਫੋਲੋ ਕਰਨ ਤੋਂ ਬਾਅਦ ਆਪਣੇ ਆਪਣੇ ਅਕਾਊਂਟ ਦੇ ਉੱਪਰ ਕੱਲੀ ਕੱਲੀ ਵੀਡੀਓਜ਼ ਪੋਸਟ ਕਰਨੀ ਸਟਾਰਟ ਕਰਤੀ ਹੈ। ਇਸ ਤੋਂ ਪਹਿਲਾਂ ਦੋਨੋਂ ਇਕੱਠੇ ਮਿਲ ਕੇ ਆਪਣੇ ਇੰਸਟਾਗ੍ਰਾਮ ਉੱਪਰ ਵੀਡੀਓਜ਼ ਪਾਉਂਦੇ ਸਨ। ਹੁਣ ਇਸ ਦੇ ਨਾਲ ਲੋਕ ਅਨੁਮਾਨ ਲਗਾ ਰਹੇ ਹੈ ਕਿ ਦੋਨਾਂ ਦੇ ਵਿੱਚ ਤਲਾਕ ਹੋਣ ਜਾ ਰਿਹਾ ਹੈ। ਦੋਨਾਂ ਦੀ ਤਲਾਕ ਦੀ ਖਬਰਾਂ ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਕੁੱਲੜ ਪੀਜ਼ਾ ਜੋੜਾ ਪਹਿਲੇ ਆਪਣੇ ਕੁੱਲੜ ਪੀਜ਼ਾ ਅਤੇ ਕੁੱਲੜ ਪਾਸਤਾ ਦੇ ਲਈ ਮਸ਼ਹੂਰ ਸਨ। ਉਸ ਤੋਂ ਬਾਅਦ ਕੁਝ ਇਦਾਂ ਦੀਆਂ ਘਟਨਾਵਾਂ ਹੋਈਆਂ, ਇਦਾਂ ਦੀਆਂ ਵੀਡੀਓਜ਼ ਹੋਈਆਂ, ਜਿਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣ ਗਏ। ਕਾਫੀ ਇਸ ਤਰ੍ਹਾਂ ਦੀ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਜਿਸ ਦੇ ਕਾਰਨ ਇਹਨਾਂ ਨੂੰ ਕਾਫੀ ਜ਼ਿਆਦਾ ਸ਼ਰਮਿੰਦਾ ਵੀ ਹੋਣਾ ਪਿਆ ਤੇ ਇਹਨਾਂ ਨੂੰ ਨਿਹੰਗ ਸਿੰਘਾਂ ਵੱਲੋਂ ਕਈ ਧਮਕੀਆਂ ਵੀ ਮਿਲੀਆਂ। ਉਸ ਤੋਂ ਬਾਅਦ ਇਹਨਾਂ ਨੂੰ ਹਾਈ ਸਿਕਿਉਰਿਟੀ ਦਾ ਅਲਰਟ ਵੀ ਕੀਤਾ ਗਿਆ, ਇਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਗਈ। ਉਸ ਤੋਂ ਬਾਅਦ ਹੁਣ ਖਬਰਾਂ ਆ ਰਹੀਆਂ ਕਿ ਦੋਨਾਂ ਦੇ ਵਿੱਚ ਤਲਾਕ ਹੋਣ ਜਾ ਰਿਹਾ। ਇਸ ਸਮੇਂ ਸਹਿਜ ਅਰੋੜਾ ਅਤੇ ਉਸਦੀ ਪਤਨੀ ਗੁਰਪ੍ਰੀਤ ਕੌਰ ਆਪਣੇ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਪਰ ਵੱਖ-ਵੱਖ ਪੋਸਟਾਂ ਸ਼ੇਅਰ ਕਰਦੇ ਨਜ਼ਰ ਆਉਂਦੇ ਨੇ। ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਸੋਸ਼ਲ ਮੀਡੀਆ ਉੱਪਰ ਤਲਾਕ ਨੂੰ ਲੈ ਕੇ ਇਹਨਾਂ ਦੋਨਾਂ ਦੇ ਖਿਲਾਫ ਅਫਵਾਹਾਂ ਫੈਲ ਰਹੀਆਂ ਨੇ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਕੌਰ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਹੈ।
ਯੂਜ਼ਰ ਇਸ ਪੋਸਟ ਤੇ ਪ੍ਰਤੀਕਿਰਿਆ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਇਸ ਯੂਜ਼ਰ ਤੇ ਟਿੱਪਣੀ ਕੀਤੀ ਹੈ, ਮਤਲਬ ਤਲਾਕ ਦੀ ਪੁਸ਼ਟੀ ਹੋ ਗਈ। ਇੱਕ ਇਸ ਤਰ੍ਹਾਂ ਦਾ ਵੀਡੀਓ ਕੋਰਜੀਅਸ ਰੂਪ ਕਰਕੇ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਹੈ, ਉਸ ਦੇ ਉੱਪਰ ਸਹਿਜ ਅਰੋੜਾ ਦੀ ਪਤਨੀ ਨੇ ਪੋਸਟ ਕੀਤੀ, ਜਿਸ ਦੇ ਨਾਲ ਲੋਕ ਅਨੁਮਾਨ ਲਗਾ ਰਹੇ ਨੇ ਕਿ ਇਹਨਾਂ ਦਾ ਤਲਾਕ ਹੋਣ ਵਾਲਾ ਹੈ। ਦੋਵਾਂ ਨੇ ਅਜਿਹੇ ਕਿਉਂ ਕੀਤਾ ਹੈ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲੀ ਹੈ, ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਸ ਨੇ ਇੰਸਟਾਗ੍ਰਾਮ ਦੇ ਉੱਪਰ ਹਲਚਲ ਮਚਾ ਦਿੱਤੀ ਹੈ। ਜੀ ਹਾਂ, ਇੰਟਰਨੈਟ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਸਹਿਜ ਅਰੋੜਾ ਅਤੇ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸਹਿਜ ਅਰੋੜਾ ਦੀ ਪਤਨੀ ਇੰਸਟਾਗ੍ਰਾਮ ਅਕਾਊਂਟ ਹੈਕ ਹੋ ਗਿਆ ਸੀ। ਇਹ ਜਾਣਕਾਰੀ ਉਹਨਾਂ ਨੇ ਖੁਦ ਦਿੱਤੀ ਸੀ। ਇਸ ਤੋਂ ਬਾਅਦ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਰਿਕਵਰ ਹੋ ਗਿਆ ਤੇ ਹੁਣ ਇਸ ਤਰ੍ਹਾਂ ਦੀ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ, ਤਲਾਕ ਦੀਆਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਜਲੰਧਰ ਦੇ ਵਿੱਚ ਅੱਜ ਸਵੇਰੇ ਵਾਪਰਿਆ ਸੜਕ ਹਾਦਸਾ। ਜਲੰਧਰ ਤੋਂ ਇੱਕ ਸੜਕ ਹਾਦਸੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਹ ਹਾਦਸਾ ਅੱਜ ਸਵੇਰੇ 8 ਵਜੇ ਰਵਿਦਾਸ ਚੌਕ ਜਲੰਧਰ ਦੇ ਵਿੱਚ ਹੋਇਆ, ਜਿੱਥੇ ਇੱਕ ਪੀਆਰਟੀਸੀ ਬੱਸ ਵਾਲੇ ਨੇ ਮਹਿਲਾ ਨੂੰ ਬੱਸ ਦੇ ਥੱਲੇ ਕੁਚਲ ਦਿੱਤਾ ਤੇ ਮਹਿਲਾ ਦੇ ਪੁੱਤਰ ਦਾ ਬਿਆਨ ਸਾਹਮਣੇ ਆ ਰਿਹਾ। ਮਹਿਲਾ ਦੇ ਪੁੱਤਰ ਨੇ ਕਿਹਾ ਹੈ ਕਿ ਉਸ ਦੀ ਮਾਂ ਨੇ ਅੱਜ ਸਵੇਰੇ ਰਵਿਦਾਸ ਚੌਕ ਤੋਂ ਬਠਿੰਡਾ ਵੱਲ ਜਾਣਾ ਸੀ ਤੇ ਬੱਸ ਡਰਾਈਵਰ ਨੇ ਮਹਿਲਾ ਨੂੰ ਬੱਸ ਦੇ ਵਿੱਚ ਚੜ੍ਹਨ ਨਾ ਦਿੱਤਾ ਤੇ ਬੱਸ ਦੇ ਥੱਲੇ ਮਹਿਲਾ ਨੂੰ ਕੁਚਲ ਦਿੱਤਾ। ਇਹ ਹਾਦਸੇ ਦੇ ਵਿੱਚ ਘਬਰਾ ਕੇ ਜੋ ਬੱਸ ਦਾ ਡਰਾਈਵਰ ਅਤੇ ਕੰਡਕਟਰ ਮੌਕੇ ਦੇ ਉੱਤੇ ਫਰਾਰ ਹੋ ਗਏ। ਮਹਿਲਾ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਜਲੰਧਰ ਦੇ ਨਿੱਜੀ ਹਸਪਤਾਲ ਦੇ ਵਿੱਚ ਮਹਿਲਾ ਨੂੰ ਭਰਤੀ ਕਰਵਾ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਪੁਲਿਸ ਜੋ ਕਿ ਹੈ ਮੌਕੇ ਦੇ ਉੱਤੇ ਕਾਫੀ ਜ਼ਿਆਦਾ ਲੇਟ ਪਹੁੰਚੀ ਹੈ, ਜਿਸ ਦਾ ਵੀ ਲੋਕਾਂ ਨੇ ਕਾਫੀ ਜ਼ਿਆਦਾ ਰੋਸ ਦਰਸਾਇਆ। ਪੁਲਿਸ ਘੱਟੋ ਘੱਟ 2 ਘੰਟੇ ਬਾਅਦ ਮੌਕੇ ਦੇ ਉੱਤੇ ਪਹੁੰਚੀ ਹੈ, ਜਦੋਂ ਇਹ ਵੀਡੀਓ ਵਾਇਰਲ ਹੋ ਗਿਆ। ਤੇ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਕੀ ਹੈ ਹਾਲਾਤ ਇਸ ਵੇਲੇ ਗਰਮਾਏ ਹੋਏ ਨੇ ਤੇ ਮੌਕੇ ਦੇ ਉੱਤੇ ਜੋ ਕਿ ਪੁਲਿਸ ਅਤੇ ਮੁੰਡੇ ਦਾ ਬਿਆਨ ਵੀ ਸਾਹਮਣੇ ਆ ਰਿਹਾ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਸਕਰੀਨ ਦੇ ਉੱਤੇ ਦੇਖ ਸਕਦੇ ਹੋ।
ਕੀ ਨਾਮ ਕੀ ਆਪਣਾ ਯਾਰ?
ਮੇਰਾ ਨਾਮ ਅਭੀ ਹੈਗਾ ਜੀ।
ਕਿਹੜੀ ਜਗ੍ਹਾ ਤੋਂ?
ਆਪਣਾ ਨਾਲ ਹੀ ਹੈ ਜੀ।
ਕੀ ਹੋਇਆ, ਕੀ ਮਾਮਲਾ ਕੀ ਹੋਇਆ ਸਾਰਾ ਭਾਈ?
ਭਾਈ, ਸਵੇਰੇ ਜਾ ਰਹੇ ਸੀਗੇ ਆਪਣਾ ਬਠਿੰਡੇ ਜਾਣਾ ਸੀਗਾ ਤੇ ਉੱਥੋਂ ਚੜ੍ਹਨ ਲੱਗੇ ਸੀਗੇ ਤੇ ਬੱਸ ਵਾਲੇ ਨੇ ਨਾ ਪੈਰਾਂ ਤੇ ਚੜ੍ਹਾਤੀ ਉਹਦੇ ਬੱਸ ਮਾਤਾ ਦੇ ਤੇ ਮੌਕੇ ਤੇ ਡਰਾਈਵਰ ਭੱਜ ਗਿਆ ਸੀਗਾ ਜੀ।
ਇਸ ਟਾਈਮ ਕਿੱਥੇ ਮਾਤਾ ਜੀ, ਕਿੱਥੇ ਨੇ?
ਦੋਨੇ ਜਣੇ ਭੱਜ ਗਏ।
ਨਹੀਂ, ਜਿਨ੍ਹਾਂ ਦੇ ਉੱਪਰ ਬੱਸ ਚੜ੍ਹਾਈ ਉਹ ਕਿੱਥੇ ਨੇ ਇਸ ਟਾਈਮ?
ਉਹ ਹੈ ਉਹ ਆਰਥਨੋਵਾ ਹਸਪੀਟਲ ਆ ਜੀ। ਆ ਪੁਲਿਸ ਮੁਲਾਜ਼ਮ ਮੌਕੇ ਤੇ ਸੀਗੇ, ਉਹਨਾਂ ਦੀ ਗੱਡੀ 'ਚ।
ਕਰੀਬ ਕਿੰਨੇ ਵਜੇ ਦਾ ਟਾਈਮ ਸੀ? ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀ ਉਹ?
8 ਵਜੇ ਦਾ ਟਾਈਮ ਸੀਗਾ।
ਕਿਹੜੀ ਜਗ੍ਹਾ ਤੇ ਜਾ ਰਹੇ ਸੀ?
ਬਠਿੰਡੇ ਜਾ ਰਹੇ ਸੀਗੇ ਜੀ ਸਵੇਰੇ।
ਨਹੀਂ ਭਾਜੀ, ਕਿੰਨੇ
ਨਹੀਂ ਆਏ ਸੀ ਪਹਿਲਾਂ, ਸਾਡੇ ਐਸਡੀਓ ਸਾਹਿਬ ਹੋ ਕੇ ਗਏ ਆ।
ਸਰ, ਇਨਫੋਰਮੇਸ਼ਨ ਕੀ ਆਈ ਸੀ ਤੁਹਾਨੂੰ ਸਾਰੀ?
ਇਹੀ ਐਕਸੀਡੈਂਟ ਦੀ ਆ, ਬੰਦਾ ਮਹਿੰਦਰ ਸਿੰਘ ਆਏ ਆ, ਉੱਧਰ ਗਿਆ ਸੀ ਬਿਆਨ ਲਿਖਣ।
ਅੱਛਾ ਜੀ, ਤੇ ਕੋਈ ਡਰਾਈਵਰ ਵਗੈਰਾ
ਕਿ ਹਸਪੀਟਲ ਹਾਲੇ ਕੋਈ ਵੀ ਬਿਆਨ ਦਰਜ ਕਰਾਉਣ ਨਹੀਂ
ਉਹ ਪਹੁੰਚਿਆ, ਸਾਡਾ ਬੰਦਾ ਪਹੁੰਚਿਆ ਹੋਇਆ।
ਠੀਕ ਹੈ।
ਹਾਂਜੀ।
ਠੀਕ ਹੈ।
ਡਰਾਈਵਰ ਕਾਬੂ?
ਕੀ ਕਾਰਵਾਈ ਸਰ ਕੀ ਕੀਤੀ ਜਾਏਗੀ ਜੇ ਮੌਕੇ ਤੇ ਡਰਾਈਵਰ ਜਿਹੜਾ ਫੜਿਆ?
ਬਿਆਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਡਰਾਈਵਰ ਨੂੰ ਫੜ ਲਿਆ ਮੌਕੇ ਤੇ?
ਹਾਂਜੀ।
ਇਹਦਾ ਏਰੀਆ ਪੈਂਦਾ, ਅਸੀਂ ਵੀ ਹੁਣ ਕੰਟਰੋਲ ਰੂਮ ਤੇ ਇਤਲਾਹ ਦੇ ਦਿੱਤੀ ਆ ਵੀ 6 ਦਾ ਏਰੀਆ, ਉਹ ਆਈ।
ਇਤਲਾਹ ਦਿੱਤੀ ਤੁਸੀਂ ਉਹਨਾਂ ਨੂੰ? ਤੇ 2-2.5 ਘੰਟੇ ਹੋ ਗਏ, ਹਜੇ ਤੱਕ ਆਏ ਨਹੀਂ ਮੁਲਾਜ਼ਮ ਇੱਥੇ 6 ਨੰਬਰ ਤੇ।
ਜੀ, ਸਾਨੂੰ ਹੁਣੇ 5 ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ।
ਉਹ ਕਹਿੰਦੇ 8 ਵਜੇ ਦੀ ਘਟਨਾ ਹੋਈ ਹੈ।
ਇਹ ਤਾਂ ਇਹਨਾਂ ਨੂੰ ਪਤਾ ਹੋਵੇਗਾ ਵੀ ਕਿਹਨਾਂ ਨੂੰ ਕੋਈ ਇਹਨਾਂ ਨੇ ਪਹਿਲਾਂ ਇਤਲਾਹ ਦਿੱਤੀ ਹੈ, ਇਹ ਦੱਸਣਗੇ ਨਾ ਵੀ ਇਹਨਾਂ ਨੇ ਕੰਟਰੋਲ ਤੇ ਕੀਤੀ ਹੈ ਕਿ ਜਾਂ ਕਿਸੇ ਨੂੰ ਪਰਸਨਲ ਕੀਤੀ ਹੈ।
ਹੁਣ ਤੁਸੀਂ ਮੌਕੇ ਤੇ ਆਈਓ ਸਾਹਿਬ ਨੂੰ ਬੁਲਾਇਆ ਜਾਂ ਕੰਟਰੋਲ ਤੇ ਕੀਤੀ?
ਅਸੀਂ 6 ਨੰਬਰ ਡਿਵੀਜ਼ਨ ਵਾਲਿਆਂ ਨੂੰ ਦੱਸਤਾ ਵੀ ਜਦ ਆਈਓ ਭੇਜੋ, ਆਈਓ ਸ਼ਾਇਦ ਆਇਆ ਉਹਨਾਂ ਦਾ, ਉੱਥੇ ਗਿਆ ਔਰਤ ਨੂੰ।
ਠੀਕ।
ਕੈਨੇਡਾ ਦੇ ਵਿੱਚ ਵਾਪਰੀ ਇੱਕ ਮੰਦਭਾਗੀ ਘਟਨਾ, ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ। ਕੈਨੇਡਾ ਤੋਂ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ। ਕੈਨੇਡਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬਰੈਂਪਟਨ ਸ਼ਹਿਰ ਦੇ ਵਿੱਚ ਰਹਿੰਦਾ ਪ੍ਰਿਤਪਾਲ ਸਿੰਘ ਪਿੰਡ ਆਨੰਦਪੁਰ ਦਾ ਦੱਸਿਆ ਜਾ ਰਿਹਾ ਹੈ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਪ੍ਰਿਤਪਾਲ ਸਿੰਘ ਆਪਣੇ ਕੰਮ ਦੇ ਉੱਤੇ ਜਾ ਰਿਹਾ ਸੀ। ਗੱਡੀ ਸਟਾਰਟ ਕਰਨ ਹੀ ਲੱਗਾ ਸੀ ਤੇ ਗੈਂਗਸਟਰ ਆਏ ਤੇ ਉਸ ਦੇ ਉੱਪਰ ਗੋਲੀ ਚਲਾਣੀ ਸ਼ੁਰੂ ਕਰ ਦਿੱਤੀ। ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੁਸੀਂ ਇਸ ਵੇਲੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੈਂਗਸਟਰ ਆਏ ਤੇ ਗੋਲੀ ਚਲਾਣੀ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਪਾਲ ਸਿੰਘ ਦੇ ਨਾਲ ਉਸ ਦਾ ਵੱਡਾ ਭਰਾ ਖੁਸ਼ਵੰਤ ਸਿੰਘ ਵੀ ਉਸ ਦੇ ਨਾਲ ਹੀ ਰਹਿੰਦਾ ਸੀ। ਦੋਨੋਂ ਹੀ ਬਾਹਰ ਕੰਮ ਦੇ ਉੱਤੇ ਜਾ ਰਹੇ ਸਨ ਤੇ ਗੈਂਗਸਟਰ ਨੇ ਗੋਲੀ ਚਲਾ ਦਿੱਤੀ। ਖੁਸ਼ਵੰਤ ਸਿੰਘ ਪ੍ਰਿਤਪਾਲ ਸਿੰਘ ਦਾ ਵੱਡਾ ਭਰਾ ਦੱਸਿਆ ਜਾ ਰਿਹਾ ਹੈ। ਦੋਨੋਂ ਭਰਾ ਇਕੱਠੇ ਰਹਿੰਦੇ ਸੀ ਤੇ ਖੁਸ਼ਵੰਤ ਦੀ ਬਾਂਹ ਦੇ ਉੱਪਰ ਗੋਲੀ ਲੱਗੀ ਹੈ। ਜਦੋਂ ਇਹ ਘਟਨਾ ਬਾਰੇ ਪਰਿਵਾਰ ਨੂੰ ਪਤਾ ਲੱਗਿਆ ਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਬਣੀ ਹੋਈ ਹੈ। ਮਾਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਉਸ ਦੇ ਪਿਤਾ ਨੇ ਇਹ ਸਾਰੀ ਘਟਨਾ ਦੱਸੀ ਹੈ। ਤਰਨਤਾਰਨ ਦੇ ਪਿੰਡ ਨੰਦਪੁਰ ਦੇ ਰਹਿਣ ਵਾਲੇ ਕਿਸਾਨ ਸਰਬਜੀਤ ਸਿੰਘ ਦਾ ਵੱਡਾ ਪੁੱਤਰ ਖੁਸ਼ਵੰਤ ਸਿੰਘ 4 ਸਾਲ ਪਹਿਲਾਂ ਬਰੈਂਪਟਨ ਦੇ ਵਿੱਚ ਗਿਆ ਸੀ, ਜਦਕਿ ਮਈ ਮਹੀਨੇ ਦੇ ਵਿੱਚ ਸਰਬਜੀਤ ਦਾ ਛੋਟਾ ਲੜਕਾ ਪ੍ਰਿਤਪਾਲ ਸਿੰਘ, ਜਿਸ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ, ਜਿਸ ਦੀ ਮੌਤ ਹੋਈ ਹੈ, ਉਹ ਸਟੱਡੀ ਬੇਸ ਦੇ ਉੱਪਰ ਕੈਨੇਡਾ ਚਲਾ ਗਿਆ। ਦੋਵੇਂ ਭਰਾ ਖੁਸ਼ਵੰਤ ਸਿੰਘ ਤੇ ਪ੍ਰਿਤਪਾਲ ਸਿੰਘ ਮੂਲ ਰੂਪ ਦੇ ਵਿੱਚ ਪੰਜਾਬੀ ਪਰਿਵਾਰ ਦੇ ਵਿੱਚ ਇੱਕ ਕਿਰਾਏ ਦੇ ਘਰ ਦੇ ਉੱਪਰ ਰਹਿੰਦੇ ਸਨ ਜਾਂ ਕੈਨੇਡਾ ਦੇ ਵਿੱਚ ਦੋਨੋਂ ਭਰਾ ਇਕੱਠੇ ਰਹਿੰਦੇ ਸਨ। ਕੁਝ ਦਿਨ ਪਹਿਲਾਂ ਇਸ ਪਰਿਵਾਰ ਨੂੰ ਕੈਨੇਡਾ ਤੋਂ ਗੈਂਗਸਟਰਾਂ ਤੋਂ ਇੱਕ ਧਮਕੀ ਆਈ ਸੀ, ਫਿਰੌਤੀ ਮੰਗ ਰਹੇ ਸਨ ਗੈਂਗਸਟਰ। ਪਰਿਵਾਰ ਨੇ ਫਿਰੌਤੀ ਦਾ ਭੁਗਤਾਨ ਨਹੀਂ ਕੀਤਾ। ਉਹ ਕਿਰਾਏਦਾਰਾਂ ਨੂੰ ਦੱਸੇ ਬਿਨਾਂ ਘਰ ਛੱਡ ਕੇ ਕਿਤੇ ਹੋਰ ਚਲੇ ਗਏ। ਖੁਸ਼ਵੰਤ ਸਿੰਘ ਤੇ ਪ੍ਰਿਤਪਾਲ ਸਿੰਘ ਨੌਕਰੀ ਤੇ ਜਾਣ ਦੇ ਲਈ ਕਾਰ ਸਟਾਰਟ ਕਰ ਰਹੇ ਸਨ। ਕਾਰ ਦੇ ਉੱਪਰ ਬਰਫ਼ ਹਟਾ ਰਹੇ ਸਨ। ਦੂਜੇ ਕਾਰ ਸਵਾਰ ਸ਼ੂਟਰਾਂ ਨੇ ਹਥਿਆਰ ਨਾਲ ਫਾਇਰ ਕੀਤੇ। ਪ੍ਰਿਤਪਾਲ ਸਿੰਘ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਖੁਸ਼ਵੰਤ ਦੀ ਬਾਂਹ ਦੇ ਉੱਪਰ ਗੋਲੀ ਲੱਗੀ ਹੈ, ਜੋ ਕਿ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਆਨੰਦਪੁਰ 'ਚ ਰਹਿਣ ਵਾਲਿਆਂ ਦੇ ਵਿੱਚ ਜਦੋਂ ਇਹ ਸਾਰੀ ਖਬਰ ਫੈਲੀ ਤਾਂ ਸਰਬਜੀਤ ਸਿੰਘ ਦੇ ਘਰ ਲੋਕ ਪਹੁੰਚ ਰਹੇ ਨੇ। ਸ਼ੁੱਕਰਵਾਰ 10 ਵਜੇ ਖਬਰ ਉਸ ਦੀ ਪਤਨੀ ਨੂੰ ਦੱਸੀ ਗਈ ਹੈ ਉਸ ਦੇ ਪਤੀ ਵੱਲੋਂ। ਜਦੋਂ ਇਹ ਖਬਰ ਉਸ ਦੀ ਮਾਂ ਨੂੰ ਪਤਾ ਲੱਗੀ ਤਾਂ ਮਾਂ ਮੌਕੇ ਦੇ ਉੱਪਰ ਹੀ ਬੇਹੋਸ਼ ਹੋ ਗਈ। ਇੱਕ ਵਾਰੀ ਫੇਰ ਦੱਸ ਦਈਏ ਕਿ ਬਰੈਂਪਟਨ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਗੈਂਗਸਟਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਨੌਜਵਾਨ ਦਾ ਨਾਮ ਪ੍ਰਿਤਪਾਲ ਸਿੰਘ ਦੱਸਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਪਹਿਲਾਂ ਨੌਜਵਾਨ ਨੂੰ ਗੈਂਗਸਟਰਾਂ ਵੱਲੋਂ ਫਿਰੌਤੀ ਦੀ ਧਮਕੀ ਦਿੱਤੀ ਗਈ ਸੀ, ਪਰ ਫਿਰੌਤੀ ਦਾ ਭੁਗਤਾਨ ਮੁੰਡੇ ਵੱਲੋਂ ਨਹੀਂ ਕੀਤਾ ਗਿਆ ਸੀ। ਉਸ ਤੋਂ ਬਾਅਦ ਖੁੰਦਸਬਾਜ਼ੀ ਦੇ ਵਿੱਚ ਆ ਕੇ ਗੈਂਗਸਟਰਾਂ ਨੇ ਮੁੰਡੇ ਦੇ ਉੱਪਰ ਗੋਲੀ ਚਲਾ ਦਿੱਤੀ। ਦੋਨੋਂ ਭਰਾ ਕੈਨੇਡਾ ਦੇ ਵਿੱਚ ਇਕੱਠੇ ਰਹਿੰਦੇ ਸਨ, ਖੁਸ਼ਵੰਤ ਸਿੰਘ ਤੇ ਪ੍ਰਿਤਪਾਲ ਸਿੰਘ। ਪ੍ਰਿਤਪਾਲ ਸਿੰਘ ਕੁਝ ਹੀ ਮਹੀਨਿਆਂ ਪਹਿਲੇ ਕੈਨੇਡਾ ਆਇਆ ਸੀ ਤੇ ਉਸ ਦਾ ਵੱਡਾ ਭਰਾ ਖੁਸ਼ਵੰਤ ਸਿੰਘ ਕਈ ਸਾਲ ਪਹਿਲੇ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ। ਹੁਣ ਜਦੋਂ ਇਹ ਘਟਨਾ ਪਰਿਵਾਰ ਨੂੰ ਮਿਲੀ ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਬਣੀ।
ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।